ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page ਵਿੱਚ ਸਾਰੇ ਭੈਣਾਂ ਤੇ ਭਰਾਵਾਂ ਦਾ ਸਵਾਗਤ ਕਰਦੇ ਆ ਜੀ। ਅੱਜ ਤੁਹਾਡੇ ਲਈ ਬਹੁਤ ਹੀ ਤਕੜੀ ਡੀਲ ਲੈ ਕੇ ਆ ਚੁੱਕੇ ਹਾਂ ਜੀ। ਅੱਜ ਆਪਾਂ ਜਿਹੜੀ ਤੁਹਾਡੇ ਲਈ ਜ਼ਮੀਨ ਲੈ ਕੇ ਆਏ, ਉਹਦਾ ਰੇਟ ਸਿਰਫ ਅਠਾਰਾਂ ਲੱਖ ਰੁਪਈਆ ਪਰ ਕਿੱਲੇ ਦੇ ਹਿਸਾਬ ਨਾਲ ਰਹਿਣ ਵਾਲਾ ਜੀ, ਠੀਕ ਹੈ। ਅਠਾਰਾਂ ਲੱਖ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਤੁਹਾਡੇ ਲਈ ਲੈ ਕੇ ਆਏ ਆ। ਟੱਕ ਐਡਾ ਵੱਡਾ ਮਿਲੂਗਾ, ਖੁੱਲਾ ਡੁੱਲਾ, ਕਿੰਨੀ ਮਰਜ਼ੀ ਜ਼ਮੀਨ ਖਰੀਦ ਲਿਓ, ਵਧੀਆ ਘੈਂਟ ਹੈ। ਲੋਕੇਸ਼ਨ ਬਹੁਤ ਜ਼ਿਆਦਾ ਸੋਹਣੀ ਹੈ ਜੀ ਤੇ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਦਿੱਤੀ ਹੋਈ ਹੈ ਜੀ। ਤੁਹਾਨੂੰ ਨੰਬਰ, ਇਹ ਰੇਟ ਦੱਸ ਹੀ ਦਿੱਤਾ ਜੀ, ਏਰੀਆ ਤੇ ਕਿੰਨੇ, ਸਾਰੀ ਜਾਣਕਾਰੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਲੱਗੇ ਆ ਵੀਡੀਓ ਦੇ ਵਿੱਚ। ਵੀਡੀਓ ਨਾਲ ਬਣੇ ਰਹੋ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੇ ਘਰ, ਕੋਠੀ, ਪਲਾਟ ਦੀ ਐਡ, ਕੋਈ ਜ਼ਮੀਨ ਦੀ ਐਡ, ਕੋਈ ਖੇਤੀਬਾੜੀ ਸੰਦ ਦੀ ਐਡ, ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number screen ਤੇ ਚੱਲ ਰਿਹਾ। ਇਹ ਨੰਬਰ ਤੇ ਤੁਸੀਂ ਸੱਤ ਅੱਠ ਮਿੰਟਾਂ ਦੀ ਵੀਡੀਓ ਬਣਾ ਕੇ ਸੱਤ ਅੱਠ ਐਚ ਡੀ ਦੇ ਵਿੱਚ ਫੋਟੋਆਂ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਦੇਣੀ ਆ ਇਸੇ ਨੰਬਰ ਦੇ ਉੱਤੇ, ਠੀਕ ਹੈ ਜੀ। ਇਸ ਤੋਂ ਇਲਾਵਾ ਅਸੀਂ ਪ੍ਰਮੋਸ਼ਨਲ ਬਿਜ਼ਨਸ ਐਡ ਵੀ ਕਰਦੇ ਆ, ਉਹਦੇ ਲਈ ਤੁਸੀਂ ਵੀ ਇਸੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਆ, ਇਹ ਨੰਬਰ ਤੇ ਤੁਸੀਂ ਕਾਲ ਕਰਕੇ ਕਿਸੇ ਵੀ ਤਰ੍ਹਾਂ ਦੀ ਜ਼ਮੀਨ ਨਹੀਂ ਖਰੀਦ ਸਕਦੇ, ਠੀਕ ਹੈ ਜੀ। ਸੋ ਅੱਗੇ ਵਧਦੇ ਹਾਂ ਜੀ। ਜੇਕਰ ਤੁਹਾਨੂੰ ਕਿਸੇ ਏਰੀਏ ਦੀ ਕੋਈ ਖਾਸ ਜ਼ਮੀਨ ਦੀ ਭਾਲ ਆ ਤਾਂ ਸਾਨੂੰ ਕਮੈਂਟਾਂ 'ਚ ਦੱਸੋ ਵੀ ਤੁਹਾਨੂੰ ਕਿੰਨੇ ਕੁ ਬਜਟ ਆ ਤੁਹਾਡਾ, ਕਿੰਨੇ ਕੁ ਕਿੱਲੇ ਲੈਣੇ ਆ ਤੁਸੀਂ। ਤੁਹਾਡੇ ਕਮੈਂਟਾਂ ਦੇ ਹਿਸਾਬ ਨਾਲ ਤੁਹਾਡੇ ਲਈ ਵਧੀਆ ਜ਼ਮੀਨ ਲੈ ਕੇ ਅਸੀਂ ਹਾਜ਼ਰ ਹੋ ਜਾਂਗੇ ਜੀ। ਸੋ ਆਪਣੀ ਵੀਡੀਓ ਵੱਲ ਵਧਦੇ ਹਾਂ ਜੀ। ਜਿਹੜੀ ਜ਼ਮੀਨ ਮੈਂ ਤੁਹਾਨੂੰ ਦੱਸਿਆ ਸੀ ਵੀ ਇੱਕ ਸੌ ਚਾਲੀ ਕਿੱਲੇ ਜ਼ਮੀਨ ਲੈ ਕੇ ਆਇਆ ਜੀ, ਇੱਕ ਸੌ ਚਾਲੀ ਕਿੱਲੇ ਜ਼ਮੀਨ ਆ, ਜਿਹਦੇ ਵਿੱਚੋਂ ਸੱਤ ਕਿੱਲੇ ਰੋਡ ਦਾ ਫਰੰਟ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਇੱਕ ਸੌ ਚਾਲੀ ਕਿੱਲੇ ਜਿਹੜੇ ਹੈਗੇ ਜੀ, ਪ੍ਰਤੀ ਕਿੱਲੇ ਦਾ ਰੇਟ ਜਿਹੜਾ ਅਠਾਰਾਂ ਲੱਖ ਰੁਪਈਆ ਮੰਗਿਆ ਗਿਆ ਜੀ, ਜਾਣੀ ਕਿ ਸਾਰਾ ਵਾਹਣ ਹੈ ਅਠਾਰਾਂ ਲੱਖ ਰੁਪਏ ਦੇ ਹਿਸਾਬ ਨਾਲ ਦੇਣਾ। ਬਾਕੀ ਰੇਟ ਮੌਕੇ ਦੇ ਉੱਪਰ ਹਨਾ ਮਾਨਤਾਨ ਤੁਹਾਡਾ ਜ਼ਰੂਰ ਹੋ ਜੂਗਾ ਜੀ। ਤੇ ਰੋਡ ਦਾ ਫਰੰਟ ਮਿਲ ਜੂਗਾ ਜੀ। ਇੱਕ ਟੱਕ ਆ, ਸਭ ਤੋਂ ਪਹਿਲਾਂ ਗੱਲ ਵੀ ਇੱਕ ਸੌ ਚਾਲੀ ਕਿੱਲਿਆਂ ਦਾ ਇੱਕੋ ਹੀ ਟੱਕ ਆ, ਕੋਈ ਐ ਨਹੀਂ ਵੀ ਦਸ ਕਿੱਲੇ ਟੁੱਟਵੇਂ ਕਿਸੇ ਹੋਰ ਪਾਸੇ ਪਏ ਨੇ, ਇੱਕੋ ਟੱਕ ਡੱਬੇ ਵਰਗਾ ਟੱਕ ਮਿਲੂਗਾ। ਰਾਹ ਪਹੀ ਦਾ ਰੌਲਾ ਵੀ ਖਤਮ ਹੈ। ਇੱਕ ਸੌ ਚਾਲੀ ਚੋਂ ਸੱਤ ਕਿੱਲਿਆਂ ਦਾ ਰੋਡ ਦਾ ਫਰੰਟ ਤੁਹਾਨੂੰ ਮਿਲ ਜੂਗਾ ਜੀ। ਸਾਰੇ ਵਾਹਣ ਦਾ ਇੱਕੋ ਹੀ ਰੇਟ ਆ ਜੀ, ਅਠਾਰਾਂ ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ, ਠੀਕ ਹੈ ਜੀ। ਜ਼ਮੀਨ ਵਿੱਚ ਫਸਲਾਂ ਦੀ ਗੱਲ ਕਰੀਏ ਤਾਂ ਤੁਸੀਂ ਗਵਾਰਾ, ਸਰੋਂ ਵਰਗੀਆਂ ਫਸਲਾਂ ਬਹੁਤ ਵਧੀਆ ਝਾੜ ਵਾਲੀਆਂ ਹੋ ਜਾਂਦੀਆਂ ਨੇ ਜੀ। ਤੇ ਪਾਣੀ ਦੀ ਗੱਲ ਕਰੀਏ ਤਾਂ ਵਿੱਚ ਬਾਈ ਜੀ ਨਹਿਰੀ ਖਾਲ ਨੇ, ਵਿੱਚ ਨਹਿਰ ਦਾ ਪਾਣੀ ਵਧੀਆ ਹਨਾ ਪਾਣੀ ਤੁਹਾਨੂੰ ਮਿਲ ਜੂਗਾ, ਨਹਿਰ ਦਾ ਪਾਣੀ ਮਿਲ ਜੂਗਾ ਜੀ। ਵਧੀਆ ਵਾਹਣ ਹੈ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਕਿਸੇ ਨਾਲ ਕੋਈ ਵੱਟ ਦਾ ਰੌਲਾ ਨਹੀਂ, ਕਿਸੇ ਨਾਲ ਹਨਾ ਰਾਹ ਪਹੀ ਦਾ ਰੌਲਾ ਨਹੀਂ, ਵਧੀਆ ਤੁਹਾਨੂੰ ਵਧੀਆ ਵਾਹਣ ਮਿਲੂਗਾ। ਅੱਜ ਤੁਸੀਂ ਦੇਖ ਸਕਦੇ ਹੋ ਵੀ ਜਿੱਥੋਂ ਦੀ ਇਹ ਲੋਕੇਸ਼ਨ ਦਾ ਵਾਹਣ ਹੈ ਵੀ ਆਪਣੇ ਪੰਜਾਬ ਹਰਿਆਣਾ ਦੇ ਵਿੱਚ ਜ਼ਮੀਨਾਂ ਦੇ ਰੇਟ ਆ ਜਿਹੜੇ ਅਸਮਾਨ ਨੂੰ ਛੂਹ ਰਹੇ ਨੇ, ਪਰ ਤੁਹਾਡੇ ਲਈ ਅਸੀਂ ਭਾਲ ਕੇ ਲਿਆਏ ਹਾਂ ਬਹੁਤ ਘੈਂਟ ਸੌਦਾ। ਜੇਕਰ ਕੋਈ ਇਨਵੈਸਟਿੰਗ ਖਾਤਰ ਦੇਖ ਰਿਹਾ ਵੀ ਅੱਜ ਅਸੀਂ ਲੈ ਕੇ ਹਨਾ ਰੱਖ ਦਈਏ ਜ਼ਮੀਨ, ਕੋਈ ਇੱਦਾਂ ਦੇਖ ਰਿਹਾ ਜਾਂ ਕੋਈ ਖੇਤੀ ਲਈ ਵੀ ਦੇਖ ਰਿਹਾ, ਤਾਂ ਉਹਨਾਂ ਲਈ ਪੂਰਾ ਘੈਂਟ ਸੌਦਾ ਜੀ ਇਹ, ਕਿਉਂਕਿ ਅਠਾਰਾਂ ਲੱਖ ਰੁਪਈਆ ਬਾਈ ਜੀ ਕਿਤੇ ਵੀ ਰੇਟ ਨਹੀਂ, ਬਹੁਤ ਜਾਇਜ਼ ਰੇਟ ਦੇ ਵਿੱਚ ਆਪਣੇ ਕੋਲੇ ਜ਼ਮੀਨ ਆਈ ਹੈ ਜੀ, ਠੀਕ ਹੈ। ਤੁਸੀਂ ਆਪਦੇ ਪਿੰਡਾਂ ਦੇ ਆਸੇ-ਪਾਸੇ ਦਾ ਪਤਾ ਹੀ ਹੈ ਤੁਹਾਨੂੰ ਵੀ ਕੀ ਰੇਟ ਚੱਲ ਰਹੇ, ਜ਼ਮੀਨਾਂ ਦੇ ਰੇਟ ਅਸਮਾਨ ਨੂੰ ਛੂਹਣ ਲੱਗੇ ਹੋਏ ਨੇ। ਤੁਸੀਂ ਐ ਨਾ ਸੋਚੋ ਵੀ ਅਸੀਂ ਘਰ ਮਤਲਬ ਕਿ ਖੜ ਜਾਂਦੇ ਹਾਂ ਹਨਾ ਵੀ ਚਾਰ ਮਹੀਨੇ ਛੇ ਮਹੀਨੇ ਰੇਟ ਡਾਊਨ ਹੋ ਜੂ, ਰੇਟ ਡਾਊਨ ਨਹੀਂ ਹੋਣ ਵਾਲਾ, ਰੇਟ ਇਦੋਂ ਵੀ ਦੋ ਗੁਣਾ ਤੇਜ਼ੀ ਨਾਲ ਵਧਣ ਜਾ ਰਹੇ ਨੇ ਜ਼ਮੀਨਾਂ ਦੇ ਰੇਟ। ਇਸ ਤਰ੍ਹਾਂ ਦੇ ਹਨਾ ਜਿਹੜੇ ਹਾਲਾਤ ਨੇ ਸਾਨੂੰ ਦਿਸ ਰਹੇ ਨੇ, ਠੀਕ ਹੈ ਜੀ। ਤੇ ਸਿਉਣਾ ਤੇ ਜ਼ਮੀਨ ਇਹੋ ਜਿਹੀ ਚੀਜ਼ ਆ ਯਾਰ, ਸਸਤੇ ਹੁੰਦੇ ਨਹੀਂ, ਉਹਨਾਂ ਦੇ ਦਿਨੋਂ ਦਿਨ ਰੇਟ ਚੜ੍ਹਦੇ ਜਾ ਰਹੇ ਨੇ।
ਤੇ ਸਾਰੀ ਜਾਣਕਾਰੀ ਦੇ ਦਿੱਤੀ। ਲੋਕੇਸ਼ਨ ਦੀ ਮੈਂ ਗੱਲ ਕਰ ਦਿੰਦਾ, ਏਰੀਆ ਐਲਨਾਬਾਦ ਹਰਿਆਣਾ, ਐਲਨਾਬਾਦ ਦੀ ਜ਼ਮੀਨ ਹੈ ਜੀ, ਇਹ ਹਰਿਆਣਾ ਦੇ ਵਿੱਚ ਪੈ ਜਾਂਦੀ ਆ। ਬਾਕੀ ਨੰਬਰ ਤੁਹਾਡੀ ਸਕਰੀਨ ਉੱਪਰ ਚਲਾ ਦਿੱਤੇ ਗਏ ਨੇ, ਇਹ ਮਾਲਕਾਂ ਵੀਰਾਂ ਦਾ ਨੰਬਰ ਆ। ਇਹ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਇਹ ਜ਼ਮੀਨ ਦਾ ਸੌਦਾ ਕਰ ਸਕਦੇ ਹੋ ਜੀ। ਡਾਇਰੈਕਟ ਮਾਲਕਾਂ ਦਾ ਨੰਬਰ ਦੇਤਾ, ਗੱਲਬਾਤ ਕਰ ਲਿਓ। ਜੇ ਤੁਹਾਨੂੰ ਬਾਈ ਸੌਦਾ ਇਹ ਚੰਗਾ ਲੱਗਿਆ, ਤੁਸੀਂ ਨੰਬਰ ਦਿੱਤਾ, ਅਗਲੇ ਨਾਲ ਕਾਲ ਕਰ ਲਿਓ, ਮੀਟਿੰਗ ਰੱਖ ਲਿਓ, ਜਾ ਕੇ ਬਾਣ ਦੇਖ ਕੇ ਤੁਹਾਨੂੰ ਜੇ ਸਾਰਾ ਕੁਝ ਵਧੀਆ ਲੱਗਿਆ, ਦਿੱਤੀ ਜਾਣਕਾਰੀ ਜੇ ਪੂਰੀ ਹੋਈ ਤਾਂ ਅਗਲੇ ਨਾਲ ਬੈਠ ਕੇ ਤੁਸੀਂ ਬਿਆਨਾ ਕਰ ਸਕਦੇ ਹੋ, ਠੀਕ ਹੈ ਜੀ। ਆਨਲਾਈਨ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਇੱਕ ਰੁਪਈਆ ਤੁਸੀਂ ਸੈਂਡ ਨਹੀਂ ਕਰਨਾ। ਤੁਹਾਨੂੰ ਜੇ ਵਧੀਆ ਲੱਗਦੀ ਹੈ ਵੀਡੀਓ ਤਾਂ ਜਾ ਕੇ ਦੇਖੋ, ਠੀਕ ਹੈ, ਜਾ ਕੇ ਸੌਦਾ ਕਰੋ। ਸਾਰਾ ਕੁਝ ਫੋਨ ਦੇ ਥਰੂ ਨਹੀਂ ਕਰਨਾ, ਕਿਉਂਕਿ ਇਹ ਲੱਖਾਂ ਕਰੋੜਾਂ ਦਾ ਸੌਦਾ ਬਾਈ ਜੀ, ਜ਼ਮੀਨ ਦੇ ਸੌਦੇ ਕਦੇ ਵੀ ਫੋਨਾਂ ਤੇ ਨਹੀਂ ਹੋਇਆ ਕਰਦੇ। ਨੰਬਰ ਦੇ ਦਿੱਤਾ ਗਿਆ, ਸਿਰਫ ਨੰਬਰ ਇਹ ਗੱਲ ਕਰਕੇ ਅਗਲੇ ਨਾਲ ਮੀਟਿੰਗ ਰੱਖ ਲਿਓ, ਇਸੇ ਕਰਕੇ ਆ, ਠੀਕ ਹੈ ਜੀ। ਤੇ ਬਾਕੀ ਵੀਡੀਓ ਕਿਸ ਤਰ੍ਹਾਂ ਦੇ ਲੱਗਦੇ ਨੇ ਕਮੈਂਟਾਂ 'ਚ ਜ਼ਰੂਰ ਦੱਸ ਦਿਆ ਕਰੋ। ਇਦਾਂ ਦੀਆਂ ਹੋਰ ਬਹੁਤ ਸਾਰੀਆਂ ਘੱਟ ਰੇਟ ਦੀਆਂ ਜ਼ਮੀਨਾਂ ਵੀ ਆਪਣੇ ਚੈਨਲ ਤੇ ਅਸੀਂ ਪਾ ਰੱਖੀਆਂ ਤੇ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚਦੀ ਕਰ ਦਿੰਦੇ ਆ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬ ਲਿਓ, ਫੇਸਬੁੱਕ ਨੂੰ ਫੋਲੋ ਕਰ ਲਿਓ, ਇੰਸਟਾਗ੍ਰਾਮ ਤੇ ਵੀ ਅਸੀਂ ਹੈਗੇ ਆ, ਉੱਥੇ ਵੀ ਜਾ ਕੇ ਫੋਲੋ ਕਰ ਲਿਓ। ਤੇ ਮਿਲਦੇ ਆ ਜੀ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਵੀਡੀਓ ਨਾਲ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਰੱਬ ਰਾਖਾ।